लखीसराय जिला है।
हाँ।
मेदनी चौकी थाना है।
ओके।
पोस्ट पहाड़पुर।
हाँ।
अथी अमरपुर पोस्ट हैगा।
नहीं, गांव गांव था, शहर में रहते थे?
नहीं, पिंड है।
पिंड है।
हाँ जी।
ये भी आपके पास रहता था?
हाँ जी।
ये ए, क्या करता था?
उधर तो कोई भी ऐसा छोटा मोटा कोई भी काम कर लेंगे, सेवा लेबर तो।
इतने इसने को, ए, ए, जो स्टडी है, पढ़ाई कौन सी क्लास तक की है?
शायद मैट्रिक तक को कितना है।
मैट्रिक की है?
हाँ जी।
गांव में की है? उसके इसकी इसकी उम्र कितनी होगी इस इस टाइम?
नहीं, गांव में नहीं। उम्र तो एक मम्मी को पता होंगे क्योंकि
कोई अंदाजा फिर भी, कोई बीस, बाईस, पच्चीस, तीस?
नहीं, पच्चीस साल से तो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਿਨ ਐਤਵਾਰ ਹੈ ਜੀ ਤੇ ਅਸੀਂ ਇਸ ਟਾਈਮ ਆਪਣੀ ਸੰਸਥਾ Manvta Seva Birdh Ashram ਵਿੱਚ ਬੈਠੇ ਹਾਂ। ਜਿਸ ਵੀਰ ਦੀ ਤਸਵੀਰ ਦੇਖ ਰਹੇ ਹੋ, ਇਹ ਵੀਰ ਦਾ ਨਾਮ ਆ ਆਰੀਅਨ, ਜੋ ਕਰੀਬ ਸਾਨੂੰ ਇੱਕੀ ਅਪ੍ਰੈਲ ਇੱਕੀ ਅਪ੍ਰੈਲ ਨੂੰ ਸਾਨੂੰ ਆਪਣੇ ਬਾਈਪਾਸ ਚੌਧਰਪੁਰ ਦੇ ਬਾਈਪਾਸ ਤੋਂ ਸਾਨੂੰ ਲਵਾਰਸ ਹਾਲਤ ਵਿੱਚ ਮਿਲਿਆ ਸੀ। ਸਾਡੇ ਵੀਰ ਨੇ ਚੌਧਰਪੁਰ ਦਾ ਹਰਪਾਲ ਸਿੰਘ ਜੀ, ਉਹਨਾਂ ਨੇ ਸਾਨੂੰ ਇਸ ਵੀਰ ਬਾਰੇ ਇਤਲਾਹ ਦਿੱਤੀ ਸੀ। ਇਹ ਵੀਰ ਬਹੁਤ ਹੀ ਮਾੜੇ ਹਾਲਾਤ ਵਿੱਚ, ਕਾਫੀ ਲੰਬੇ ਵਾਲ ਸੀ, ਜਟਾਵਾਂ ਬੱਝੀਆਂ ਸੀ ਤੇ ਨਗਨ ਅਵਸਥਾ ਵਿੱਚ ਚੌਧਰਪੁਰ ਦੇ ਪੁਲ ਲਾਗੇ ਇਦਾਂ ਹੀ ਉੱਥੇ ਫਿਰਦਾ ਰਹਿੰਦਾ ਸੀ। ਕੁਝ ਵੀ ਆਪਣੇ ਬਾਰੇ ਸੁੱਧ ਬੁੱਧ ਨਹੀਂ ਸੀ, ਨਾ ਹੀ ਕੁਝ ਆਪਣੇ ਬਾਰੇ ਬੋਲਦਾ ਸੀ। ਇਸ ਵੀਰ ਨੂੰ ਅਸੀਂ ਆਪਣੇ ਸੰਸਥਾ ਦੇ ਵਿੱਚ ਲੈ ਕੇ ਆਏ, Manvta Seva Birdh Ashram ਵਿੱਚ। ਇੱਥੇ ਇਸ ਵੀਰ ਦੀ ਸਾਰੀ ਦੇਖਭਾਲ ਕੀਤੀ ਗਈ, ਰੋਟੀ ਪਾਣੀ, ਪ੍ਰਸ਼ਾਦਾ ਪਾਣੀ ਸਾਰਾ ਕੁਝ ਦਿੱਤਾ ਗਿਆ। ਜਿੰਨਾ ਕੁ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲ ਸੇਵਾ ਹੋਈ, ਅਸੀਂ ਪੂਰੀ ਕੀਤੀ। ਉਸ ਤੋਂ ਬਾਅਦ ਅਸੀਂ ਜਿੰਨਾ ਕੁ ਇਸ ਵੀਰ ਦਾ ਆਪਾਂ, ਕਿਉਂਕਿ ਇਹ ਵੀਰ ਪਿਛਲੇ ਦਸ ਪੰਦਰਾਂ ਦਿਨ ਤੋਂ ਬੋਲਦਾ ਨਹੀਂ ਸੀ ਪਿਆ, ਪਤਾ ਨਹੀਂ ਕੀ ਕਾਰਨ ਸੀ, ਕੀ ਡਿਪਰੈਸ਼ਨ ਸੀ ਜਾਂ ਕਿੱਦਾਂ ਸੀ। ਫਿਰ ਜਿੰਨਾ ਕੁ ਸਾਡੇ ਕੋਲ ਅਸੀਂ ਡਾਕਟਰ ਨਾਲ ਸਲਾਹ ਕਰਕੇ ਇਹਦਾ ਇਲਾਜ ਸ਼ੁਰੂ ਕੀਤਾ ਤੇ ਵੀਰ ਅੱਜ ਆਪਣਾ ਤੰਦਰੁਸਤ ਹੋ ਕੇ ਇਹ ਆਪਣਾ ਬਾਰੇ ਪੂਰਾ ਐਡਰੈਸ ਦੱਸਦਾ ਪਿਆ ਸੀ, ਮੈਂ ਬਿਹਾਰ ਦਾ ਰਹਿਣ ਵਾਲਾ ਵਾਂ। ਬਿਹਾਰ ਦਾ ਕਿਹਾ ਸੀ ਨਾ?
ਹਾਂ, ਮੁੰਗੇਰ ਜ਼ਿਲ੍ਹਾ।
ਮੰਡੇਰ ਮੰਡੇਰ ਜ਼ਿਲ੍ਹਾ। ਤੇ ਇਸ ਵੀਰ ਨੂੰ ਆਪਣੀ ਫੇਸਬੁੱਕ ਆਈਡੀ ਚੇਤਾ ਸੀ ਜੀ, ਮੇਰੀ ਫੇਸਬੁੱਕ ਆਈਡੀ ਬਣਾਈ ਹੈ। ਕਿਸ ਨਾਮ ਤੋਂ ਸੀ ਆਰੀਅਨ ਤੇਰੀ ਫੇਸਬੁੱਕ ਆਈਡੀ?
ਅਮਰਜੀਤ।
ਅਮਰਜੀਤ ਦੇ ਨਾਮ ਤੋਂ ਆਈਡੀ ਸੀ ਤੁਹਾਡੀ। ਤੇ ਇਹਨੂੰ ਆਈਡੀ ਪਤਾ ਸੀ ਵੀ ਮੇਰੀ ਆ ਇਸ ਨਾਂ ਤੋਂ ਬਣੀ ਦੀ ਆ। ਇਹਨੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਬੜੀ ਵਾਰ ਇਹਨੇ ਫੇਸਬੁੱਕ ਖੋਲ੍ਹ ਵੇਖੀ, ਪਰ ਇਹਨੂੰ ਪਾਸਵਰਡ ਨਹੀਂ ਸੀ ਚੇਤਾ। ਕੱਲ ਇਹਨੇ ਰੱਬ ਵੱਲੋਂ ਇਹਨੂੰ ਪਾਸਵਰਡ ਚੇਤਾ ਆਇਆ, ਇਹਦੀ ਆਈਡੀ ਖੁੱਲ ਗਈ। ਉਸ ਤੋਂ ਬਾਅਦ ਇਹਨੇ ਆਪਣੇ ਆਈਡੀ ਖੋਲ ਕੇ ਉਸ ਤੋਂ ਬਾਅਦ ਜਿਹੜਾ ਇਹ ਵੀਰ ਵਾ, ਇਹਨੂੰ ਆਪਣੇ ਦੋਸਤਾਂ ਨਾਲ ਇਹਦੇ ਅੱਗੇ ਬੇਨਤੀ ਕੀਤੀ ਵੀ ਮੈਂ ਇਸ ਟਾਈਮ ਪੰਜਾਬ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਪਿੰਡ ਅਹ ਪਿੰਡ ਲੇਹਲ ਵਿੱਚ ਬੈਠਾ ਵਾਂ ਜੇ ਕੋਈ ਮੇਰੀ ਵੀਡੀਓ ਵੇਖਦਾ ਵਾ ਤੇ ਮੈਨੂੰ ਪਲੀਜ਼ ਇੱਥੋਂ ਲੈ ਕੇ ਜਾਓ, ਮੈਂ ਇੱਥੇ ਰਹਿ ਰਿਹਾ ਕਾਫੀ ਚਿਰ ਤੋਂ ਤੇ ਹੁਣ ਮੈਂ ਠੀਕ ਹਾਂ। ਤੇ ਇਹ ਇਹਨਾਂ ਦੇ ਨਾਲ ਅਹ, ਭੂਆ ਜੀ ਨੇ। आप बुआ लगते हैं इसके?
हाँ जी।
आपका नाम क्या है?
मेरा ललिता नाम है।
ललिता नाम है।
हाँ।
आपको कैसे मालूम पड़ा कि ये इधर बैठा है?
वही की कहे छे ਭਾਜੀ ਫੋਨ ਕੀਤਾ ਸੀਗਾ ਅ, ਮੇਰੇ ਭਤੀਜਾ।
भतीजा?
हाँ जी।
वो क्या बोला?
वो बोले कि पंजाब में हैगा बंटिया, जाके कहे छे तू जाके तेरे गल करके पता लगते है तो तू जाके ले आए।
उन्होंने वीडियो देखी थी?
हाँ जी, वीडियो देख।
ये कितने समय से घर से गायब था?
घर से तो गायब एक साल हो गए भाजी।
एक डेढ़ साल हो गए।
जी, फरवरी तेईस तारीख ट्रेन पकड़ने की डेट।
हाँ, तब से गायब था घर से?
हाँ, फरवरी ये जो ये साल का है ना, फरवरी तेईस तारीख को निकला था मैं घर से।
ओ- ओके, पहले कहाँ रह रहा था?
पहले वहाँ जमुई।
दिल्ली में जब है, हैं? गुम कैसे हो गया था तू?
वो लड़के से मेरी बहस हुई।
हाँ।
वो चला गया अपने रास्ते।
हाँ।
मैं दो तीन दिन मैंने कैसे भी मजदूरी की।
हाँ।
और उसके बाद खाना वाना खाया, रूम का पता किया, रूम कोई देने के लिए तैयार नहीं था, तो मैंने कहा आप चलो घर।
ਹਮ। ਇਹ ਵੀਰ ਕਰੀਬਨ ਕੋਈ ਡੇਢ ਦੋ ਸਾਲ ਪਹਿਲਾਂ ਘਰੋਂ ਨਿਕਲਿਆ ਵਾ, ਕੰਮ ਕਰਦੀ ਭਾਲ 'ਚ ਸੀ। ਇਹਦੇ ਯਾਰਾਂ ਦੋਸਤਾਂ ਨੇ ਇਹਨੂੰ ਧੋਖਾ ਦੇ ਦਿੱਤਾ, ਉਹ ਆਪ ਨਿਕਲ ਕਿਸੇ ਬੰਨੇ ਤੇ ਇਹ ਵੀਰ ਥੋੜਾ ਜਿਹਾ ਡਿਪਰੈਸ਼ਨ 'ਚ ਸੀ ਪਹਿਲਾਂ ਹੀ, ਤੇ ਉਹ ਇਦਾਂ ਹੀ ਭਟਕਦਾ ਭਟਕਦਾ ਹੁੰਦਾ ਕਦੇ ਕਿਤੇ ਕਦੇ ਕਿਤੇ, ਤੇ ਇਹ ਇਦਾਂ ਬਾਈਪਾਸ ਤੇ ਲਵਾਰਸ ਹਾਲਤ 'ਚ ਘੁੰਮਦਾ ਰਹਿੰਦਾ ਸੀ। ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਵੀਰ ਆਪਣੀ ਭੂਆ ਲਲਿਤਾ ਨਾਲ ਆਪਣੇ ਘਰ ਵਾਪਸ ਜਾ ਰਿਹਾ ਵਾ। ਇਹ ਭੈਣ ਜੀ ਹੁਣੇ ਵੈਸੇ ਇੱਥੇ ਗੁਰਾਇਆ ਲੁਧਿਆਣੇ ਨੇੜੇ ਉੱਥੇ ਰਹਿੰਦੇ ਨੇ, ਉੱਥੇ ਕੰਮਕਾਰ ਕਰਦੇ ਨੇ ਪਿਛਲੇ ਕਾਫੀ ਸਾਲਾਂ ਤੋਂ। ਇਹ ਹੁਣ ਇਹਨੂੰ ਗੁਰਾਇਆ ਲੈ ਕੇ ਜਾਣਗੇ, ਉਸ ਤੋਂ ਬਾਅਦ ਇਹਦਾ ਭਰਾ ਆ ਰਿਹਾ ਦਿੱਲੀ ਤੋਂ ਇਹਨੂੰ ਲੈਣ ਲਈ। ਤੇ ਸੋ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੋਸ਼ਲ ਮੀਡੀਆ ਜ਼ਰੀਏ ਇਸ ਵੀਰ ਦੇ ਪਰਿਵਾਰ ਦਾ ਪਤਾ ਲੱਗਾ। ਅੱਜ ਇਹ ਵੀਰ ਆਪਣੇ ਤਕਰੀਬਨ ਦੋ ਸਾਲ ਬਾਅਦ ਆਪਣੇ ਪਰਿਵਾਰ 'ਚ ਜਾ ਰਿਹਾ ਵਾ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਪਿਆਰ ਕਰਦੇ ਨੇ, ਸਾਡੇ ਸਹਿਯੋਗ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਤੁਸੀਂ ਸਾਰੀਆਂ ਅਰਦਾਸਾਂ ਸਾਨੂੰ ਯਾਦ ਕਰਿਓ। ਸਾਡੇ ਨੰਬਰ ਹਨ ਅਠੱਤਰ ਤਿੰਨ ਸੌ ਸੱਤਰ ਤਿੰਨ ਸੌ ਬਾਹਠ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ। ਇੰਨੀ ਕੀ ਬੇਨਤੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੋਟੋ ਕਰ ਦੇ ਕਰਾ ਦੇ।